ਦੇਵੀ ਦਾ ਜੈਕਾਰਾ, ਮਾਂ ਨੈਣਾ ਦੇਵੀ ਦਾ ਜੈਕਾਰਾ, ਮਾਂ ਨੈਣਾ ਦੇਵੀ ਦਾ।
ਦੇਖੋ, ਮੈਂ ਸਭ ਤੋਂ ਪਹਿਲਾਂ ਆਪਣੇ ਵੱਲੋਂ ਆਪਣੇ ਸਾਰੀ ਟੀਮ ਨੂੰ, ਜਿਹੜੀ ਸਾਡੇ ਪ੍ਰਧਾਨ ਸਾਹਿਬ ਔਰ ਤਮਾਮ ਮੈਂਬਰ ਯੂਥ ਦੇ, ਜਿਨ੍ਹਾਂ ਨੇ ਕਿ 13ਵਾਂ ਵਿਸ਼ਾਲ ਜਾਗਰਣ ਕਰਵਾਉਣਾ ਹੈ, ਬਹੁਤ ਬੜੀ ਗੱਲ ਹੁੰਦੀ ਹੈ ਕਿ ਲਗਾਤਾਰ ਜਿਹੜਾ 13ਵਾਂ ਜਾਗਰਣ ਕਰਵਾਉਣ ਜਾ ਰਹੇ ਹੈ, ਜਿਹਦੇ ਵਿੱਚ ਹਰ ਵਾਰ ਮੈਨੂੰ ਜਾਣ ਦਾ ਮੌਕਾ ਮਿਲਦਾ ਹੈ। ਸੋ ਮੈਂ ਇਹਨਾਂ ਨੂੰ ਆਪਣੇ ਵੱਲੋਂ ਬਹੁਤ-ਬਹੁਤ ਵਧਾਈ ਦਿੰਦਾ। ਇਸੇ ਤਰੀਕੇ ਦੇ ਜੋ ਜਾਗਰਣ ਸ਼ਹਿਰ ਦੇ ਵਿੱਚ ਹੋਣ, ਤਾਂ ਕਿ ਹੋਰ ਜਿਹੜੀ ਸਾਡੇ ਸ਼ਹਿਰ ਦੇ ਵਿੱਚ ਜਿਵੇਂ ਸ਼ਾਂਤੀ ਬਣੀ ਹੋਈ ਹੈ, ਇਸੇ ਤਰੀਕੇ ਨਾਲ ਸ਼ਾਂਤੀ ਬਣੀ ਰਹੇ। ਸੋ ਮਹਾਮਾਈ ਦਾ ਹੱਥ ਜਿਹੜਾ ਹੈਗਾ ਸਾਡੇ ਬੱਚਿਆਂ ਤੇ ਹਮੇਸ਼ਾ ਬਣਿਆ ਰਹੇ। ਸੋ ਮੈਂ ਆਪਣੇ ਵੱਲੋਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਮਾਤਾਵਾਂ ਤੇ ਭੈਣਾਂ ਤੇ ਬਜ਼ੁਰਗਾਂ ਤੇ ਸਾਥੀਆਂ ਨੂੰ ਬੇਨਤੀ ਕਰਦਾ ਕਿ ਆਓ ਰਲ ਕੇ ਆਉਣ ਵਾਲੀ 23 ਅਗਸਤ ਨੂੰ ਆਪਾਂ ਹੁੰਮ ਹੁਮਾ ਕੇ ਸਿੰਘਪੁਰਾ ਰੋਡ ਕੁਰਾਲੀ ਨੇੜੇ ਪੁਲਿਸ ਸਟੇਸ਼ਨ ਥਾਣਾ, ਉਹਦੇ ਪਰ ਆਪਾਂ ਸਾਰੇ ਪਹੁੰਚੀਏ। ਉੱਥੇ ਮਹਾਮਾਈ ਦਾ ਅਟੂਟ ਲੰਗਰ ਵੀ ਹੋਊਗਾ। ਸੋ ਤਮਾਮ ਆਪਣੇ ਭੈਣ ਤੇ ਭਰਾਵਾਂ ਨੂੰ ਦੁਬਾਰਾ ਤੋਂ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਉੱਥੇ ਤੁਸੀਂ ਹੁੰਮ ਹੁਮਾ ਕੇ ਪਹੁੰਚੋ ਤਾਂ ਕਿ ਮਹਾਮਾਈ ਦੇ ਜਾਗਰਣ ਦਾ ਆਨੰਦ ਮਾਣੋ।
ਪ੍ਰਧਾਨ ਜੀ, ਕੀ ਨਾਮ ਹੈ ਆਪਣਾ, ਕਿਹੜੇ ਕਲੱਬ ਦੇ ਤੁਸੀਂ ਪ੍ਰਧਾਨ ਹੋ ਤੇ ਅੱਜ ਕਾਰਡ ਰਿਲੀਜ਼ ਕੀਤਾ ਹੈ ਜਾਗਰਣ ਦਾ, ਕਿਹੜੀ ਪਾਰਟੀ ਆ ਰਹੀ ਹੈ, ਜਾਣਕਾਰੀ ਦਿਓ।
ਮੇਰਾ ਨਾਮ ਹੈ ਦੀਪਤੀਮਾਨ, ਮੈਂ ਸਿੰਘਪੁਰੇ ਰੋਡ ਤੇ ਰਹਿਣ ਵਾਲਾ ਜੀ। ਸਾਡਾ ਕਲੱਬ ਹੈ ਜੀ ਜੈ ਮਾਤਾ ਨੈਣਾ ਦੇਵੀ ਯੂਥ ਕਲੱਬ ਜੀ, ਠੀਕ ਹੈ ਜੀ। ਸਾਡਾ 13ਵਾਂ ਵਿਸ਼ਾਲ ਭਗਵਤੀ ਜਾਗਰਣ ਹੈ ਜੀ, 23 ਅਗਸਤ ਦਿਨ ਸ਼ਨੀਵਾਰ, ਆਪਣਾ ਜਗਮੋਹਨ ਸਿਨੇਮੇ ਦੇ ਕੋਲ ਹੈ ਜੀ, ਜਗਮੋਹਨ ਪੈਲੇਸ ਦੇ ਕੋਲ ਆਪਣਾ ਖੰਡੇ ਵਾਲਾ ਚੌਂਕ ਹੈ ਜੀ, ਉੱਥੇ ਸਾਡਾ 13ਵਾਂ ਜਾਗਰਣ ਹੈ। ਇਸ ਦੇ ਵਿੱਚ ਹੀ ਇੱਕ ਤਾਂ ਕੁਰਾਲੀ ਦੇ ਆਪਣੇ ਲੋਕਲ ਪਾਰਟੀ ਹੈ ਜੀ ਅਵੀ ਔਜਲਾ ਜੀ, ਤੇ ਦੂਜੀ ਆਪਣੀ ਪਾਰਟੀ ਹੈ ਜੀ ਜਿਹੜੇ ਆਪਣਾ ਰਵੀ ਲਾਡਲਾ ਜੀ ਅੰਮ੍ਰਿਤਸਰ ਤੋਂ। 9 ਵਜੇ ਤੋਂ ਲੈ ਕੇ 11 ਵਜੇ ਤੱਕ ਜੀ ਅਵੀ ਔਜਲਾ ਜੀ ਆਪਣਾ ਗੁਣਗਾਨ ਕਰਨਗੇ ਜੀ, ਠੀਕ ਹੈ ਜੀ। ਉਸ ਤੋਂ ਪਹਿਲਾਂ 8:30 ਤੋਂ ਲੈ ਕੇ 9 ਦੇ ਵਿੱਚ ਵਿੱਚ ਹੀ ਜੋਤ ਪ੍ਰਚੰਡ ਦੀ ਰਸਮ ਹੈ, ਤੇ ਆਪਣਾ 11 ਵਜੇ ਤੋਂ ਲੈ ਕੇ 2:30 ਵਜੇ ਤੱਕ ਹੀ ਰਵੀ ਲਾਡਲਾ ਮਹਾਮਾਈ ਦਾ ਗੁਣਗਾਨ ਕਰਨਗੇ। ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਜੀ, ਉੱਥੇ ਵੱਧ ਤੋਂ ਵੱਧ ਪਹੁੰਚੋ, ਮਹਾਮਾਈ ਦਾ ਗੁਣਗਾਨ ਸੁਣੋ। ਜੈ ਮਾਤਾ ਦੀ ਜੀ।
ਜੋਤੀ ਪ੍ਰਚੰਡ ਕਰਨ ਦੇ ਲਈ ਕੌਣ ਆ?
ਜੋਤੀ ਪ੍ਰਚੰਡ ਦੀ ਰਸਮ ਹੈ ਜੀ, ਉਹਦੇ ਵਿੱਚ ਤਮੰਨਾ ਮਾਈ ਹੈ ਜੀ ਆਪਣੇ ਕੁਰਾਲੀ ਵਾਲੇ, ਠੀਕ ਹੈ ਜੀ, ਜੱਗੀ ਬਾਬਾ ਜੀ ਰੋਪੜ ਵਾਲੇ, ਤੇ ਉਹਨਾਂ ਦੇ ਨਾਲ ਹੀ ਗੁਰਪ੍ਰਤਾਪ ਸਿੰਘ ਪਟਿਆਲਾ, ਉਹ ਪਹੁੰਚ ਜਾਣਗੇ ਜੀ। 9 ਵਜੇ ਦਾ ਟਾਈਮ ਹੈ। ਹਾਂਜੀ।
ਅੱਜ ਕਾਰਡ ਜਾਰੀ ਕੀਤਾ ਹੈ, ਕਿਹੜੇ ਲੀਡਰ ਵੱਲੋਂ ਕਾਰਡ ਜਾਰੀ ਕੀਤਾ ਹੈ?
ਆਪਣਾ ਕਾਰਡ ਜਾਰੀ ਕੀਤਾ ਜੀ ਤੇ ਸਾਡੇ ਸ਼ਹਿਰ ਦੇ ਬਹੁਤ ਹੀ ਪੁਰਾਣੇ ਕਾਂਗਰਸੀ ਸੀਨੀਅਰ ਆਗੂ ਕਮਲਜੀਤ ਸਿੰਘ ਚਾਵਲਾ ਜੀ ਨੇ। ਹਾਂਜੀ, ਸਾਨੂੰ ਬਹੁਤ ਮਾਣ ਹੈ ਜੀ ਇਹਨਾਂ ਤੇ।
ਸਰ, ਕੀ ਕਹਿ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ? ਮਾਤਾ ਦਾ ਜਾਗਰਣ ਹੋ ਰਿਹਾ ਵਿਸ਼ਾਲ, ਕੀ ਅਪੀਲ ਕਰਦੇ ਹੋ ਸ਼ਹਿਰ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ?
ਸਭ ਤੋਂ ਪਹਿਲਾਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਜੈ ਮਾਤਾ ਦੀ, ਸਤਿ ਸ਼੍ਰੀ ਅਕਾਲ। ਤੇ ਮੈਂ ਕਹਿਣਾ ਚਾਹੁੰਦਾ ਹਾਂ, ਆਪਣਾ 23 ਤਰੀਕ ਦਿਨ ਸ਼ਨੀਵਾਰ ਨੂੰ ਸਿੰਘਪੁਰਾ ਰੋਡ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਾਗਰਣ ਕਰਵਾਇਆ ਜਾ ਰਿਹਾ ਹੈ। ਇਹ ਜੋ ਜਾਗਰਣ ਕੀ ਹਰ ਸਾਲ ਦੀ ਤਰ੍ਹਾਂ ਸ਼ਹਿਰ ਦੇ ਸਹਿਯੋਗ ਨਾਲ ਕੀਤਾ ਜਾਂਦਾ ਹੈ ਤੇ ਮੈਂ ਕਹਿਣਾ ਚਾਹੁੰਦਾ ਕਿ ਵੱਧ ਤੋਂ ਵੱਧ ਸੰਗਤ ਇਸ ਜਾਗਰਣ ਵਿੱਚ ਪਹੁੰਚੋ ਤੇ ਮਾਂ ਮਾਈ ਦਾ ਆਸ਼ੀਰਵਾਦ ਪ੍ਰਾਪਤ ਕਰੋ। ਤੇ ਮੈਂ ਇਸ ਜਾਗਰਣ ਵਿੱਚ ਅਭੀ ਔਜਲਾ ਜੀ, ਜੋ ਕਿ ਸਾਡੇ ਮੈਂਬਰ ਨੇ, ਉਹ ਵੀ ਗੁਣਗਾਨ ਤੇ ਅੰਮ੍ਰਿਤਸਰ ਤੋਂ।